ਤਿਆਰੀ ਹੈ, ਇਸੇ ਕਰਕੇ ਤਾਂ ਅੱਜ ਨੋਮੀਨੇਸ਼ਨ ਫਾਈਲ ਕੀਤੇ ਹਨ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਕੈਂਡੀਡੇਟਸ ਅਨਾਉਂਸ congress ਪਾਰਟੀ ਨੇ ਕੀਤੇ, ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਕਰਨ ਵਾਸਤੇ congress ਪਾਰਟੀ ਪਹਿਲੇ ਨੰਬਰ ਤੇ ਆਈ ਹੈ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੁਣ ਅਸੀਂ ਮੈਦਾਨ ਦੇ ਵਿੱਚ ਡਟ ਗਏ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜਾ ਇੱਥੇ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦਾ ਇਲੈਕਸ਼ਨ ਜਿਹੜਾ ਚੰਗੇ ਢੁਕਵੇਂ ਢੰਗ ਨਾਲ ਲੜਾਂਗੇ ਔਰ ਇੱਕ ਸਰਪ੍ਰਾਈਜ਼ ਸਾਰਿਆਂ ਨੂੰ ਦਵਾਂਗੇ ਵੀ ਮੇਅਰ ਦੇ ਇਲੈਕਸ਼ਨ ਦੇ ਵਿੱਚ।
ਕੈਂਡੀਡੇਟਸ ਬਾਰੇ ਵੀ ਕੀ ਹੋਏਗਾ ਆਮ ਆਦਮੀ?
ਕੈਂਡੀਡੇਟ ਸਾਡੇ ਜਸਬੀਰ ਬੰਟੀ ਨੇ, ਉਹ ਮੇਅਰ ਵਾਸਤੇ ਨੇ, ਸੀਨੀਅਰ ਡਿਪਟੀ ਮੇਅਰ ਵਾਸਤੇ ਗੁਰਪ੍ਰੀਤ ਗਾਬੀ ਜੀ ਨੇ, ਨਿਰਮਲਾ ਦੇਵੀ ਸਾਡੇ ਡਿਪਟੀ ਮੇਅਰ ਵਾਸਤੇ ਹੈ, ਜਸਬੀਰ ਬੰਟੀ ਆ ਗਏ ਨੇ। ਇਹ ਤਿੰਨੋਂ ਹੀ ਜਿਹੜੇ ਸਾਡੇ ਪਾਰਟੀ ਦੇ ਥੰਬ ਨੇ। ਜਸਬੀਰ ਬੰਟੀ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਵੀ ਨੇ congress ਦੇ, ਤੁਹਾਨੂੰ ਜਿਵੇਂ ਪਤਾ ਹੈ, ਔਰ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਔਰ ਬੜੇ ਪ੍ਰੋਮੀਨੈਂਟ ਫੇਸ ਹੈ ਚੰਡੀਗੜ੍ਹ ਦੇ ਔਰ ਕਾਫੀ ਦੇਰ ਤੋਂ ਸੇਵਾ ਲੋਕਾਂ ਦੀ ਚੰਡੀਗੜ੍ਹ ਦੇ ਵਿੱਚ ਕਰ ਰਹੇ ਨੇ। ਇੱਦਾਂ ਹੀ ਗੁਰਪ੍ਰੀਤ ਗਾਬੀ ਜੀ ਯੂਥ congress ਦੇ ਪ੍ਰਧਾਨ ਵੀ ਰਹੇ, ਹੁਣ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਸੀਨੀਅਰ ਕਾਉਂਸਲਰ ਨੇ। ਹਾਊਸ ਦੇ ਵਿੱਚ ਵੀ ਤੁਸੀਂ ਇਹਨਾਂ ਦਾ ਯੋਗਦਾਨ ਦੇਖਿਆ ਹੋਣਾ, ਕਿਵੇਂ ਸ਼ਹਿਰ ਦੇ ਮੁੱਦਿਆਂ ਨੂੰ ਕਿੰਨੇ ਬਿਹਤਰੀਨ ਢੰਗ ਨਾਲ ਇਹ ਚੱਕਦੇ ਨੇ। ਔਰ ਨਿਰਮਲਾ ਦੇਵੀ ਸਾਡੀ ਜਿਹੜੀ ਮਲੋਆ ਤੋਂ ਕਾਉਂਸਲਰ ਨੇ, ਯੰਗ, ਐਨਰਜੈਟਿਕ, ਔਰ ਏਰੀਆ ਦੇ ਵਿੱਚ ਜਾ ਕੇ ਇਹਨਾਂ ਦੀ ਧਾਕ ਦੇਖੋ। ਇਹ ਤਿੰਨੋਂ ਕੈਂਡੀਡੇਟ ਪੜ੍ਹੇ ਲਿਖੇ, ਇੰਟੈਲੀਜੈਂਟ, ਕੰਮ ਕਰਨ ਵਾਲੇ, ਪਾਸਟ ਪ੍ਰੂਵਨ ਟਰੈਕ ਹੈ ਇਹਨਾਂ ਦਾ ਸਾਰਿਆਂ ਦਾ ਔਰ ਤੁਸੀਂ ਦੇਖੋਗੇ ਕਿ ਵਧੀਆ ਫਾਈਟ ਜਿਹੜੀ ਹੈ congress ਇੱਥੇ ਮੇਅਰ ਇਲੈਕਸ਼ਨਸ ਦੇ ਵਿੱਚ ਦੇਊਗੀ।
ਸਰ, ਆਮ ਆਦਮੀ ਨਾਲ ਅਜੇ ਤੱਕ ਕਿੱਥੇ ਤੱਕ ਗੱਲ ਪਹੁੰਚੀ ਹੈ?
ਆਮ ਆਦਮੀ ਪਾਰਟੀ ਨਾਲ ਸਾਡੀ, ਦੇਖੋ, ਤੁਹਾਨੂੰ ਮੀਡੀਆ ਨੂੰ ਵੀ ਪਤਾ ਕਿ ਗੱਲਬਾਤ ਅਸੀਂ ਆਪਣੀ ਹਾਈ ਕਮਾਂਡ ਨੂੰ ਦੱਸਤੀ ਹੈ, ਉਹਨਾਂ ਨੇ ਆਪਣੀ ਹਾਈ ਕਮਾਂਡ ਨੂੰ ਦੱਸਤੀ ਹੈ। ਕੁਝ ਪ੍ਰਪੋਜ਼ਲਸ ਉਹਨਾਂ ਵੱਲੋਂ ਸੀ, ਕੁਝ ਪ੍ਰਪੋਜ਼ਲ ਸਾਡੇ ਵੱਲੋਂ ਸੀਗੀਆਂ। ਕੱਲ ਵੀ ਇੱਕ ਮੀਟਿੰਗ ਦਿੱਲੀ ਦੇ ਵਿੱਚ ਹੋਈ ਹੈ। ਅਗਰ ਉਸ ਮੀਟਿੰਗ ਦੇ ਵਿੱਚ ਕੋਈ ਸਿਰੇ ਗੱਲ ਚੜ੍ਹਦੀ ਹੈ ਤਾਂ ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਚੱਲਾਂਗੇ, ਪਰ ਫਿਲਹਾਲ ਵਾਸਤੇ ਸਾਡੇ ਤਿੰਨੋਂ ਕੈਂਡੀਡੇਟ ਮੈਦਾਨ ਦੇ ਵਿੱਚ ਨੇ। ਔਰ ਮੈਂ ਜਿਵੇਂ ਤੁਹਾਨੂੰ ਪਹਿਲੇ ਕਿਹਾ ਕਿ politics is a field of surprises, ਤੋਂ ਕੋਈ ਪਤਾ ਨਹੀਂ ਤੁਹਾਨੂੰ congress ਦੇ ਇੱਥੇ ਮੇਅਰਲ ਟੀਮ ਜਿਹੜੀ ਜਿੱਤਦੀ ਨਜ਼ਰ ਆਏ ਔਰ ਦੁਬਾਰਾ ਇੱਕ ਇਤਿਹਾਸ ਇੱਥੇ ਬਣਦਾ ਨਜ਼ਰ ਆਏ।
ਪਹਿਲੇ 2 ਸਾਲ ਦਾ ਟੈਨਿਓਰ ਕਿਵੇਂ ਦੇਖਦੇ ਤੁਸੀਂ, ਕੀ ਡਿਫਰੈਂਟ ਕਰੋਗੇ ਇਸ ਮੌਕਾ ਜੇ ਤੋਂ?
ਦੇਖੋ, ਪਹਿਲੇ 2 ਸਾਲ ਦੇ ਵਿੱਚ ਜਿਹੜੀ ਰੈਂਕਿੰਗ ਹੈ ਤੁਹਾਡੇ ਸਾਹਮਣੇ ਹੈ, ਸ਼ਹਿਰ ਦੀ ਸਾਖ ਵੀ ਗਿਰੀ ਹੈ ਤੇ ਰੈਂਕਿੰਗ ਵੀ ਗਿਰੀ ਹੈ। ਔਰ ਮੈਂ ਤੁਹਾਨੂੰ ਕਿਹਾ ਕਿ congress ਦਾ ਜਿਹੜਾ ਪ੍ਰੂਵਨ ਟਰੈਕ ਹੈ ਪਾਸਟ ਦੇ ਵਿੱਚ, ਇੱਥੇ ਮੇਅਰ ਜਿਹੜੇ ਵੀ congress ਦੇ ਬਣੇ, ਸ਼ਹਿਰ ਦੇ ਵਿੱਚ ਰੈਂਕਿੰਗ ਵੀ ਪਹਿਲੇ ਦੂਜੇ ਨੰਬਰ ਤੇ ਰਹਿੰਦੀ ਸੀਗੀ। ਕੰਮ ਵੀ ਕਿੰਨਾ ਹੋਇਆ, ਵਧੀਆ ਪਾਰਕਸ ਬਣੇ, ਸਟਰੀਟ ਲਾਈਟਾਂ ਲੱਗੀਆਂ, ਮਾਰਕੀਟਾਂ 'ਚ ਸਫਾਈ ਹੁੰਦੀ ਸੀ, ਬੈਕਲੇਨਸ ਬਣਦੀਆਂ ਸੀਗੀਆਂ, ਸਾਰਾ ਸੋਹਣਾ ਮਾਹੌਲ ਸੀਗਾ। ਹੁਣ ਤਾਂ ਤੁਸੀਂ ਦੇਖੋ, ਹਰ ਜਗ੍ਹਾ ਤੁਹਾਨੂੰ ਨਵੀਂ ਗੱਲ ਮਿਲੇਗੀ, ਡੌਗ ਮੈਨਸ ਇੰਨਾ ਹੈ, ਮੰਕੀ ਮੈਨਸ ਇੰਨਾ ਹੈ, ਹੋਰ ਸ਼ਹਿਰ ਦੀ ਸਫਾਈ ਦਾ ਹਾਲ ਦੇਖ ਲਓ, ਡੱਡੂ ਮਾਜਰੇ ਦੇ ਵਿੱਚ ਕੂੜੇ ਦਾ ਪਹਾੜ ਖੜਿਆ, ਇੱਦਾਂ ਅਪਟੀਨ ਪ੍ਰੋਬਲਮਸ ਹੈਗੀਆਂ। ਔਰ ਪਿਛਲੇ ਬਰਸਾਤਾਂ 'ਚ ਤੁਸੀਂ ਦੇਖੋ ਜਿਵੇਂ ਪੁਲ ਟੁੱਟ ਗਏ, ਸੜਕਾਂ ਟੁੱਟ ਗਈਆਂ, ਅੱਜ ਤੱਕ 4-4 ਮਹੀਨੇ ਹੋ ਗਏ। ਉਹ ਰੇਲਵੇ ਸਟੇਸ਼ਨ ਵਾਲਾ ਦੇਖ ਲਓ, ਮਨੀ ਮਾਜਰੇ ਵਾਲਾ ਦੇਖ ਲਓ, they have failed to provide the governance which was expected from them.
BJP ਕੋਲ 15 ਐਮਸੀ ਨੇ, ਤੁਹਾਨੂੰ ਲੱਗਦਾ ਕਿ ਜਿੱਤ
ਹੁਣੇ ਤਾਂ ਪਤਾ ਚੱਲਿਆ ਇੱਕ ਉਹਨਾਂ ਦਾ ਗਾਇਬ ਹੋਇਆ ਹੋਇਆ 15 ਚੋਂ।
ਹੁਣ ਇਸ ਕਰਕੇ ਪਤਾ ਨਹੀਂ 18 ਤਰੀਕ ਤੱਕ ਕਿੰਨੇ ਰਹਿੰਦੇ ਆ, ਕਿੰਨੇ ਨਹੀਂ ਰਹਿੰਦੇ। ਔਰ ਜਿਹੜੇ ਲੋਕ ਕਹਿੰਦੇ ਸੀਗੇ congress ਨੂੰ ਜੀ ਫਲਾਣੇ ਚਲੇ ਗਏ ਜੀ, ਸਭ ਤੋਂ ਪਹਿਲਾਂ ਅੱਜ 7 ਦੇ 7 ਇੱਥੇ ਖੜੇ ਆ, ਅਸੀਂ ਕਿਤੇ ਨਹੀਂ ਗਏ। ਕੋਈ ਕਿੱਕਰ ਲੌਜ ਤੇ ਚਲੇ ਗਿਆ, ਕੋਈ ਕਿਤੇ ਹੋਰ ਚਲੇ ਗਿਆ, ਕਿਸੇ ਦੇ ਫੋਨ ਸਵਿਚ ਆਫ ਹੋ ਗਏ। ਸਾਡੇ ਸੱਤੋਂ ਬੰਦੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੜੇ ਆ ਤੁਹਾਡੇ ਸਾਰੇ ਦੇ ਸਾਰੇ, ਕਿਉਂਕਿ ਕੌਨਫੀਡੈਂਸ ਹੈ ਆਪਸ ਦੇ ਵਿੱਚ, ਇੱਕ ਦੂਜੇ ਦੇ ਨਾਲ ਖੜੇ।
congress अब मौका देख रही है?
क्या कह रहे हैं?
congress अब मौके में ही है?
नहीं, मौका क्यों देख रहे हैं? congress मैदान में है। मौका तो काउंसलर्स ने देना है। अपनी अंतरात्मा की आवाज से वोट डालेंगे तो मौका मिलेगा, मौका मिलेगा तो शहर की सेवा करेंगे।
congress ने आज तीनों पदों पे नॉमिनेशन दायर किया है। ऑल इंडिया जो लोकसभा के लिए ऊपर एक ऑल इंडिया का अलायंस बना है, जिसको इंडिया कहा जाता है, नेशनल इंडियन राष्ट्रीय नेशनल जो डेमोक्रेटिक इंक्लूसिव अलायंस है, उसके तहत उसमें congress भी उसका एक हिस्सा है, aap भी उसका हिस्सा है। दोनों में एक बुनियादी तौर पे फैसला हो चुका है कि दोनों ने मिलकर वहाँ के लोकसभा के लिए काम करना है। अब यहाँ कॉरपोरेशन का क्योंकि चुनाव लोकसभा से 2 महीने पहले ही आया था, आपसे वहाँ चर्चा हो रही थी, तो ये स्वाभाविक था कि हम लोगों की एक जिम्मेदारी भी थी कि हम ये बात अपनी लीडरशिप को वहाँ बताते, उनको हमने बताया है, इससे उनको वाकिफ करवाया है। उनकी कल चर्चा कुछ आपस में हुई, आज चर्चा फिर और होएगी उतनी देर तक, क्योंकि आज नॉमिनेशन 4 बजे तक ही दायर हो सकते हैं, उसके बाद दायर नहीं हो सकते। आज नॉमिनेशन पेपर congress ने भी तीनों पे भरे हैं और aap भी तीनों पे भर रहा है। चर्च ऊपर वाले आप वाकिफ हैं पूरी बात से, वहाँ जो फैसला करेंगे वो हमें कबूल होगा। जिस जिस तीनों पे पद पे कौन किसको लड़ने के लिए वो कहेंगे, वो आपस की उनकी आपसी सहमति के साथ उसके हिसाब से ये फैसला हो जाएगा।
सर, अभी बात चल रही है, ये तो फाइनल हो चुकी है आम आदमी के साथ।
अगर फाइनल हो गए होते तो उसके हिसाब से हुआ होता। आज अभी बात चल रही है तभी तो हमने तीनों का दायर किया है ना अभी आपस में। अच्छा, वो भी करेंगे, अभी वो 1 बजे का उनका आने वाले वो होंगे, आप हमारे से बात खत्म करके उनके साथ बात करेंगे, तो उन्होंने भी अभी दायर करना है। लेकिन ये तो 4 बजे की एक जो सीमा है आज दायर करने की नॉमिनेशन पेपर, उसके मद्देनजर हुआ है। आगे फैसला हमारे आपस में बाद में होगा।
ਅੱਜ ਅਸੀਂ ਆਪਣੀ ਪਾਰਟੀ ਦੇ ਪ੍ਰਧਾਨ ਔਰ ਸਾਡੇ ਰਹਿਨੁਮਾ ਪਰਮਗੁਰ ਬੰਸੀ ਦੀ ਅਗਵਾਈ ਦੇ ਨਾਲ ਸਾਰੇ ਕੌਂਸਲਰ ਇੱਥੇ ਆ ਕਰਕੇ ਅਸੀਂ ਅੱਜ ਆਪਣਾ ਨੋਮੀਨੇਸ਼ਨ ਜੋ ਹੈ ਭਰਤਾ ਹੈ। ਹੁਣ ਗੱਲ ਖੁੱਲੀ ਹੈ, congress ਮੈਦਾਨ ਦੇ ਵਿੱਚ ਹੈ। ਔਰ ਜਿਵੇਂ ਮੈਂ ਕੱਲ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਜਿਹੜੇ ਵੀ ਸਾਡੇ ਸਾਥੀ ਸ਼ਹਿਰ ਦੇ ਭਲੇ ਵਾਸਤੇ, ਸ਼ਹਿਰ ਦੇ ਵਿਕਾਸ ਵਾਸਤੇ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਹੋ, ਚਾਹੁੰਦੇ ਆ ਚੰਡੀਗੜ੍ਹ ਨੂੰ ਅਸੀਂ ਦੁਬਾਰਾ ਨੰਬਰ 1 ਤੇ ਲੈ ਕੇ ਕਰਕੇ ਆਈਏ, ਉਹ ਆ ਕਰਕੇ ਸਾਡਾ ਸਾਥ ਦਿਓ। ਅਸੀਂ ਇੱਕ ਬੜਾ ਯੰਗ ਡਾਇਨਾਮਿਕ ਜਿਹੜਾ ਸਾਡਾ ਸਾਥੀ ਹੈ ਜਸਬੀਰ ਬੰਟੀ, ਉਹਨੂੰ ਮੇਅਰ ਦੀ ਚੋਣ 'ਚ ਖੜਾ ਕੀਤਾ ਹੈ। ਔਰ ਹੁਣ ਫਰਜ਼ ਬਣਦਾ ਉਹਨਾਂ ਸਾਰੇ ਸਾਥੀਆਂ ਦਾ ਜੋ ਪਹਿਲੇ ਗੱਲ ਕਰਦੇ ਸੀ ਕਿ ਚੇਂਜ ਆਣਾ ਚਾਹੀਦਾ। ਤੁਸੀਂ ਪਿਛਲੇ 2 ਸਾਲ ਦੇ ਵਿੱਚ ਹਾਲਾਤ ਦੇਖੇ ਚੰਡੀਗੜ੍ਹ ਦੇ, ਚੰਡੀਗੜ੍ਹ ਕਿੱਦਾਂ ਖੱਡਿਆਂ ਦੇ ਵਿੱਚ ਪੈ ਰੱਖਿਆ ਹੈ। ਡੰਪਿੰਗ ਗਰਾਊਂਡ ਦਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ, ਪਾਰਕਿੰਗ ਦਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ। 2 ਸਾਲ ਦੇ ਵਿੱਚ ਕੋਈ ਵੀ ਨਵੀਂ ਪਾਲਿਸੀ ਜਿਹੜੀ ਹੈ ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਇੰਟਰੋਡਿਊਸ ਨਹੀਂ ਹੋ ਸਕੀ।
ਇੱਕ ਹੋਰ ਪਾਰਟੀ ਹੈ ਜਿਹੜੀ ਕਹਿੰਦੀ ਬਦਲਾਅ ਆਉਣਾ ਚਾਹੀਦਾ, ਬਦਲਾਅ ਦੀ ਗੱਲ ਕਰਦੀ ਹੈ, ਉਹਦੇ ਅਲਾਈਅੰਸ ਦੀ ਗੱਲਾਂ ਚੱਲ ਰਹੀਆਂ ਨੇ। ਬੰਸਲ ਸਾਹਿਬ ਵੀ ਕਹਿ ਗਏ ਹੁਣ ਤਾਂ ਕਹਿੰਦੇ ਉਮੀਦ ਬਰਕਰਾਰ ਹੈ, 18 ਤਰੀਕ ਤੱਕ ਵੀ ਜਿਹੜਾ ਅਲਾਈਅੰਸ ਹੋ ਸਕਦਾ ਹੈ।
ਹਾਂਜੀ, ਅਸੀਂ ਤਾਂ ਕਹਿ ਰਹੇ ਹਾਂ ਜੀ, ਅਸੀਂ ਖੜੇ ਹਾਂ ਔਰ ਖੁੱਲੇ ਦਿਲ ਨਾਲ ਖੜੇ ਹਾਂ। ਜਿਹੜਾ ਸਾਡਾ ਸਾਥ ਦੇਣਾ ਚਾਹੁੰਦਾ ਹੈ, ਉਹਦਾ ਮੋਸਟ welcome ਹੈ, ਉਹ ਆਏ, ਸਾਡਾ ਸਾਥ ਦੇ। ਆਪਾਂ ਸ਼ਹਿਰ ਦਾ ਜਿਹੜਾ ਵਿਕਾਸ ਹੈ, ਉਹ ਡਿਵੈਲਪਮੈਂਟ ਜਿਹੜੀ ਹੈ, ਉਹ ਮਿਲ ਕੇ ਕਰਾਂਗੇ। ਔਰ ਆਮ ਆਦਮੀ ਪਾਰਟੀ ਕਿਉਂ, bjp ਦੇ ਬਹੁਤ ਕੌਂਸਲਰ ਹੈ ਜਿਹੜੇ ਚਾਹੁੰਦੇ ਆ ਕਿ ਵੀ ਹਾਂਜੀ, ਸ਼ਹਿਰ ਦਾ ਵਿਕਾਸ ਹੋਵੇ। ਉਹਨਾਂ ਨੂੰ ਪਤਾ ਹੈ ਕਿ congress ਸਿਸਟਮ ਸ਼ਹਿਰ ਦਾ ਵਿਕਾਸ ਕਰ ਸਕਦੀ ਹੈ, ਉਹ ਵੀ ਸ਼ਾਇਦ ਸਾਡਾ ਸਾਥ ਦੇਣ। ਹੋ ਸਕਦਾ ਹਰਦੀਪ ਜੀ ਜੋ ਅਕਾਲੀ ਦਲ ਤੋਂ, ਉਹ ਸਾਡਾ ਸਾਥ ਦੇਣ। ਇਹ ਰਸਤੇ ਖੁੱਲੇ ਹੈ, ਸਾਰੇ ਰਸਤੇ ਜਿਹੜੇ ਕਾਰਪੋਰੇਸ਼ਨ ਵੱਲ ਨੂੰ ਹੀ ਆ ਰਹੇ ਹੈ।
ਮੈਨੂੰ ਉਮੀਦ ਹੈ ਕਿ ਸਾਰੇ ਕੌਂਸਲਰਸ ਪਾਰਟੀ ਤੋਂ ਉੱਪਰ ਉੱਠ ਕੇ ਮੇਰੀ ਮਦਦ ਕਰਨਗੇ।
ਸਰ, ਆਮ ਆਦਮੀ ਪਾਰਟੀ ਤੁਹਾਡੇ ਸਮਰਥਨ ਦੇ ਵਿੱਚ ਵੋਟ ਪਾਏਗੀ, ਤੁਹਾਨੂੰ ਲੱਗਦਾ?
ਹਾਂ, ਮੈਨੂੰ ਲੱਗਦਾ ਜੀ, ਮੈਨੂੰ ਉਮੀਦ ਹੈ। ਸਾਡੇ ਨਾਲ ਅਸੀਂ ਕਈ ਸੰਪਰਕ ਵਿੱਚ ਵੀ ਨੇ ਤੇ ਮੈਂ ਫਿਰ ਵੀ ਇਸ ਸੰਪਰਕ ਤੋਂ ਬਾਅਦ ਵੀ ਮੈਂ ਰਿਕੁਐਸਟ ਕਰਨਾ, ਚਾਹੇ ਗਠਬੰਧਨ ਹੋਵੇ, ਚਾਹੇ ਕਿਵੇਂ ਵੀ ਹੋਵੇ, ਇੱਕ ਵਾਰ ਮੈਨੂੰ 2 ਸਾਲ ਤੁਸੀਂ ਚਾਂਸ bjp ਨੂੰ ਦਿੱਤਾ, bjp ਦਾ ਹਾਲ ਦੇਖ ਲਿਆ, ਆਮ ਨੇ ਦੋ ਵਾਰ ਮੇਨ ਜ਼ੋਰ ਲਗਾ ਕੇ ਦੇਖ ਲਿਆ, ਪਰ ਕੁਝ ਨਹੀਂ ਬਣਾ। ਮੇਰੀ ਇਹੀ ਬੇਨਤੀ ਹੈ ਸਾਰੇ ਤਮਾਮ ਕੌਂਸਲਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਸ ਵਾਰ ਮੈਨੂੰ ਚਾਂਸ ਦਿਓ। ਮੈਂ ਤੁਹਾਨੂੰ ਤੁਹਾਡੀ ਹਰੇਕ ਏਜੰਡਾ, ਇਹ ਨਹੀਂ ਹੋਵੇਗਾ ਕਿ ਮੈਂ ਸਿਰਫ ਅਸੀਂ ਆਪਣੀ ਪਾਰਟੀ ਦੇ ਏਜੰਡੇ ਕੰਮ ਕਰਨ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਹਾਂ। ਚਾਹੇ ਕਿਸੇ ਵੀ ਵਾਰਡ ਦਾ ਵੀ ਡਿਵੈਲਪਮੈਂਟ ਦਾ ਏਜੰਡਾ ਹੋਵੇ, ਚਾਹੇ ਸ਼ਹਿਰ ਦਾ ਕਿਤੋਂ ਦਾ ਵੀ ਕੰਮ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਅਸੀਂ ਹਰੇਕ ਜਦ ਮਰਜ਼ੀ ਅੱਧੀ ਰਾਤ ਨੂੰ ਸਾਨੂੰ ਬੁਲਾਵਾਂਗੇ, ਅਸੀਂ ਸਾਰੇ ਨਾਲ ਤੁਰਕਣ ਸ਼ਹਿਰ ਦੇ ਸਾਰੇ ਡਿਵੈਲਪਮੈਂਟ ਦੇ ਕੰਮ ਆਵਾਂਗੇ। ਇਸੀ ਆਧਾਰ ਤੇ ਸਾਡੀ ਵਾਸਤੇ ਗੱਲ ਵੀ ਚੱਲਦੀ, ਪਰ ਮੈਂ ਆਪਣੇ ਫੇਰ ਵੀ ਰਿਕੁਐਸਟ ਕਰਾਂਗਾ ਸਾਰੇ ਕੌਂਸਲਰਸ ਨੂੰ, ਇੱਕ ਵਾਰ ਪਾਰਟੀ ਤੋਂ ਉੱਪਰ ਉੱਠ ਕੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ ਸੋਚੋ, ਸ਼ਹਿਰ ਦੇ ਵਿਕਾਸ ਬਾਰੇ ਸੋਚੋ, ਮੈਨੂੰ ਵੋਟ ਪਾਓ ਤਾਂ ਕਿ ਆਪਣਾ ਤੁਹਾਡਾ ਛੋਟਾ ਭਾਈ ਅੱਜ ਅਸੀਂ ਮੇਅਰ ਬਣਦਾ, ਤੁਹਾਡੇ ਨਾਲ ਮਿਲ ਕੇ ਅਸੀਂ ਸ਼ਹਿਰ ਨੂੰ ਹੋਰ ਉੱਪਰ ਲੈ ਕੇ ਜਾਵਾਂਗੇ।
ਸਾਡੀ ਡਿਪਟੀ ਮੇਅਰ ਹੈ ਪੂਨਮ। ਇਹ ਤਿੰਨੋਂ ਸਾਡੇ ਕੈਂਡੀਡੇਟ ਨੇ। ਸਾਡੇ ਸੀਨੀਅਰ ਆਗੂ ਚੰਦਰਮੁਖੀ ਜੀ, ਸਾਡੇ ਸਾਰੇ ਕਾਉਂਸਲਰ, ਸਾਡੇ ਜਸਬੀਰ ਲਾਡੀ ਜੀ, ਰਾਮਚੰਦਰ ਯਾਦਵ ਜੀ, ਯੋਗੇਸ਼ ਢੀਂਗਰਾ ਜੀ, ਪ੍ਰੇਮ ਲਤਾ ਜੀ, ਅੰਜੂ ਕਟਿਆਲ ਜੀ, ਅਸੀਂ ਸਾਰੇ ਇਕੱਠੇ ਹਾਂ। ਅੱਜ ਫਾਈਲ ਕਰਨ ਆਏ ਹਾਂ ਔਰ ਫਾਈਲ ਕਰਕੇ ਅਸੀਂ ਇਹ ਫੈਸਲਾ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕਿਵੇਂ ਬਣਾਈ ਜਾਏ। ਉਹਦੇ ਬਾਰੇ ਸਾਡੀ ਸ਼ਾਮੀ ਮੀਟਿੰਗ ਹੈ ਔਰ ਉਸ ਮੀਟਿੰਗ 'ਚ ਉਸ ਤੋਂ ਬਾਅਦ ਅਸੀਂ ਅੱਗੇ ਦੀ ਰਣਨੀਤੀ ਤੁਹਾਡੇ ਨਾਲ ਡਿਸਕਸ ਕਰਾਂਗੇ। ਕਿ ਜਿਹੜਾ ਇੰਡੀਆ ਅਲਾਇੰਸ ਚੱਲਦਾ ਪਿਆ, ਇੰਡੀਆ ਅਲਾਇੰਸ, ਉਹ ਇੰਡੀਆ ਅਲਾਇੰਸ ਦਾ ਜੋ ਵੀ ਫੈਸਲਾ ਆਏਗਾ, ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਹੁਣੇ ਤੱਕ ਮੇਅਰ ਦੇ ਲੈ ਕੇ ਸਾਡੇ ਕੋਲ ਕੋਈ ਫੈਸਲਾ ਨਹੀਂ ਆਇਆ। ਜੋ ਵੀ ਫੈਸਲਾ ਆਊਗਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
बहुत शुक्रिया अदा करना चाहता हूँ, बहुत बहुत धन्यवाद मेरी पार्टी का, जिन्होंने मेरे पे इतना विश्वास जताया कि मुझे मेयर कैंडिडेट बनाया और इतना मान सम्मान बख्शा। सर, बहुमत हमारे पास कम है, लेकिन जो है हमारी इच्छा शक्ति बहुत ज़्यादा है और भगवान ने चाहा तो इस बार मेयर हमारा ही बनेगा, क्योंकि जैसे जैसे चल रहा है हमारे, वो हाई कमांड का फैसला है जी, जो हाई कमांड फैसला करेगी उसके तहत चलेंगे।